ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਡਾਕਟਰ ਨਰੇਸ਼ ਕੁਮਾਰ ਗੁਲਾਟੀ, ਸਾਬਕਾ ਡਿਪਟੀ ਡਾਇਰੈਕਟਰ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਪੰਜਾਬ। ਵਾਚਿਕਾ ਅਮਨਪ੍ਰੀਤ ਕੌਰ। ਝੋਨੇ ਦੀ ਖੇਤੀ ਹੇਠ ਪੰਜਾਬ ਸੂਬੇ ਵਿੱਚ ਤਕਰੀਬਨ 30 ਲੱਖ ਹੈਕਟੇਅਰ ਰਕਬਾ ਏ। ਮਾਹਿਰਾਂ ਦਾ ਕਹਿਣਾ ਹੈ ਕਿ ਝੋਨੇ ਦੀ ਕਾਸ਼ਤ ਕਰਕੇ ਪਿਛਲੇ ਲਗਭਗ 35 ਸਾਲਾਂ ਵਿੱਚ ਸੂਬੇ ਦਾ 85% ਧਰਤੀ ਹੇਠਲੇ ਪਾਣੀ ਦਾ ਪੱਧਰ ਡਿੱਗਿਆ ਏ ਅਤੇ ਸਾਡੇ ਸਾਲਾਨਾ ਧਰਤੀ ਹੇਠਲੇ ਪਾਣੀ ਦਾ ਪੱਧਰ 38 ਸੈਂਟੀਮੀਟਰ ਦੀ ਰਫ਼ਤਾਰ ਨਾਲ ਥੱਲੇ ਜਾ ਰਿਹਾ ਏ। ਇੱਕ ਅੰਦਾਜ਼ੇ ਅਨੁਸਾਰ ਸੂਬੇ ਦੇ ਕਿਸਾਨਾਂ ਵੱਲੋਂ ਝੋਨੇ ਦੀ ਫਸਲ ਨੂੰ ਪਾਲਣ ਲਈ ਹਰ ਸਾਲ ਤਕਰੀਬਨ 1500 ਕਰੋੜ ਰੁਪਏ ਦਾ ਖਰਚਾ ਬੋਰ ਹੋਰ ਡੂੰਘੇ ਕਰਨ ਤੇ ਕੀਤਾ ਜਾ ਰਿਹਾ ਏ। 1 ਕਿਲੋ ਚਾਵਲ ਪੈਦਾ ਕਰਨ ਲਈ 3700 ਲੀਟਰ ਪਾਣੀ ਦੀ ਲੋੜ ਹੁੰਦੀ ਹੈ। ਕੁੱਲ ਮਿਲਾ ਕੇ ਸਾਡੇ ਪਾਣੀ ਦੀ ਅਜੋਕੀ ਗੰਭੀਰ ਸਥਿਤੀ ਲਈ ਕਾਫੀ ਹੱਦ ਤੱਕ ਝੋਨੇ ਦੀ ਰਿਵਾਇਤੀ ਢੰਗ ਨਾਲ ਕਾਸ਼ਤਕਾਰੀ ਹੀ ਜ਼ਿੰਮੇਵਾਰ ਹੈ। ਰਿਵਾਇਤੀ ਢੰਗ ਨਾਲ ਪਹਿਲਾਂ ਝੋਨੇ ਦਾ ਬੀਜ ਬੀਜਿਆ ਜਾਂਦਾ ਹੈ ਅਤੇ ਬਾਅਦ ਵਿੱਚ ਪੈਦਾ ਹੋਏ ਝੋਨੇ ਦੀ ਪੌਂਦ ਭਾਵ ਪਨੀਰੀ ਨੂੰ ਪਾਣੀ ਨਾਲ ਭਰੇ ਕੱਦੂ ਕੀਤੇ ਖੇਤਾਂ ਵਿੱਚ ਲਗਾਇਆ ਜਾਂਦਾ ਹੈ। ਇਸ ਵਿਧੀ ਨਾਲ ਪਾਣੀ ਦੀ ਵਾਸ਼ਪੀਕਰਨ ਰਾਹੀਂ ਦੁਰਵਰਤੋਂ ਦੇ ਨਾਲ-ਨਾਲ ਵਾਤਾਵਰਣ ਵਿੱਚ ਹੁਮਸ, ਮੀਥੇਨ ਗੈਸ ਦਾ ਰਿਸਾਵ, ਜ਼ਮੀਨ ਦੀ ਭੌਤਿਕ ਬਣਤਰ ਵਿੱਚ ਵਿਗਾੜ ਦੇ ਨਾਲ-ਨਾਲ ਪਸ਼ੂਆਂ, ਮਨੁੱਖਾਂ ਆਦਿ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਦੋ ਚਾਰ ਹੋਣਾ ਪੈ ਰਿਹਾ ਹੈ। ਇਹ ਸਭ ਦੇ ਬਾਵਜੂਦ ਝੋਨੇ ਦੀ ਫਸਲ ਦੀ ਆਰਥਿਕਤਾ ਅਤੇ ਨਿਸ਼ਚਿਤ ਮੰਡੀਕਰਨ ਕਰਕੇ ਕਿਸਾਨ ਜਾਣਦੇ ਹੋਏ ਵੀ ਤੇ ਚਾਹੁੰਦੇ ਹੋਏ ਵੀ ਝੋਨੇ ਦੀ ਖੇਤੀ ਨੂੰ ਛੱਡ ਨਹੀਂ ਸਕਦੇ। ਜੇਕਰ ਦੂਜੇ ਪਾਸੇ ਕਿਸਾਨਾਂ ਦੇ ਨਜ਼ਰੀਏ ਤੋਂ ਦੇਖੀਏ ਤਾਂ ਇਸ ਵਕਤ ਅਜਿਹੀ ਕੋਈ ਫਸਲ ਨਜ਼ਰ ਨਹੀਂ ਆਉਂਦੀ ਜਿਸ ਦੀ ਆਰਥਿਕਤਾ ਝੋਨੇ ਤੋਂ ਜ਼ਿਆਦਾ ਹੋਵੇ। ਨਤੀਜੇ ਵਜੋਂ ਸਾਨੂੰ ਕੁਝ ਅਜਿਹਾ ਕਰਨ ਦੀ ਲੋੜ ਹੈ ਕਿ ਅਸੀਂ ਝੋਨੇ ਦੀ ਕਾਸ਼ਤਕਾਰੀ ਕੁਝ ਅਜਿਹੇ ਢੰਗ ਨਾਲ ਕਰੀਏ ਕਿ ਸਾਡੇ ਕੁਦਰਤੀ ਵਸੀਲਿਆਂ ਦਾ ਘਾਣ ਨਾ ਹੋਵੇ ਅਤੇ ਕਾਮਯਾਬੀ ਨਾਲ ਝੋਨੇ ਦੀ ਖੇਤੀ ਵੀ ਕੀਤੀ ਜਾ ਸਕੇ। ਇਸ ਸਭ ਦੇ ਵਿੱਚ ਇੱਕ ਅਜਿਹੀ ਸੋਚ ਖੇਤੀਬਾੜੀ ਦੇ ਧਰਾਤਲ ਤੇ ਨਜ਼ਰ ਆ ਰਹੀ ਹੈ ਜਿਸ ਦੇ ਅਧੀਨ ਝੋਨੇ ਦੀ ਬਿਜਾਈ ਬਗੈਰ ਕੱਦੂ ਕੀਤੇ ਹੋਏ ਸਿੱਧੇ ਬੀਜ ਰਾਹੀਂ ਬਿਜਾਈ ਕੀਤੀ ਜਾਵੇ। ਮਾਹਿਰਾਂ ਅਨੁਸਾਰ ਝੋਨੇ ਦੀ ਪਨੀਰੀ ਦੀ ਲਵਾਈ ਤੋਂ ਪਹਿਲਾਂ ਕੱਦੂ ਕਰਨ ਦੀ ਪ੍ਰਵਿਰਤੀ ਹੀ ਧਰਤੀ ਹੇਠਲੇ ਪਾਣੀ ਅਤੇ ਜ਼ਮੀਨ ਦੀ ਭੌਤਿਕ ਬਣਤਰ ਵਿੱਚ ਆ ਰਹੀਆਂ ਵੱਡੀਆਂ ਸਮੱਸਿਆਵਾਂ ਦਾ ਕਾਰਨ ਹੈ। ਪਹਿਲਾਂ ਰਵਾਇਤੀ ਢੰਗ ਨੂੰ ਝੋਨੇ ਦੀ ਖੇਤੀ ਲਈ ਫਾਇਦੇਮੰਦ ਦੱਸਣ ਦਾ ਕਾਰਨ ਇੱਕੋ ਸੀ ਕਿ ਝੋਨੇ ਵਿੱਚ ਪਾਣੀ ਖੜ੍ਹਾ ਰੱਖਣਾ ਹੁੰਦਾ ਹੈ ਤਾਂ ਜੋ ਨਦੀਨਾਂ ਦੀ ਰੋਕਥਾਮ ਕੀਤੀ ਜਾ ਸਕੇ। ਪਰ ਅੱਜ ਸਾਡੇ ਕੋਲੇ ਰਸਾਇਣ ਹਨ ਜਿਨ੍ਹਾਂ ਰਾਹੀਂ ਬਗੈਰ ਪਾਣੀ ਖੜ੍ਹਾ ਕੀਤਿਆਂ ਝੋਨੇ ਵਿੱਚ ਨਦੀਨਾਂ ਦੀ ਰੋਕਥਾਮ ਸਹਿਜੇ ਹੀ ਕੀਤੀ ਜਾ ਸਕਦੀ ਹੈ। ਅੱਜ ਕੱਦੂ ਤੋਂ ਬਗੈਰ ਝੋਨੇ ਦੀ ਕਾਸ਼ਤਕਾਰੀ ਸੰਭਵ ਹੈ। ਕੱਦੂ ਨਾ ਕਰਨ ਨਾਲ ਜ਼ਮੀਨ ਦੀ ਬਣਤਰ ਵੀ ਸੁਧਰਦੀ ਹੈ ਅਤੇ ਨਾਲ ਦੇ ਨਾਲ ਜ਼ਮੀਨ ਵਿੱਚ ਗੰਡੋਏ ਅਤੇ ਹੋਰ ਫਾਇਦੇਮੰਦ ਜੀਵਾਂ ਦਾ ਵਧੇਰੇ ਵਿਕਾਸ ਹੁੰਦਾ ਹੈ ਅਤੇ ਧਰਤੀ ਹੇਠਾਂ ਪਾਣੀ ਜਾਣ ਨਾਲ ਜ਼ਮੀਨ ਹੇਠਲੇ ਪਾਣੀ ਦੇ ਪੱਧਰ ਵਿੱਚ ਵੀ ਸੁਧਾਰ ਹੁੰਦਾ ਹੈ। ਅੱਜ ਸਾਡੇ ਸੂਬੇ ਦੇ ਬਹੁਤ ਸਾਰੇ ਕਿਸਾਨਾਂ ਨੇ ਝੋਨੇ ਦੀ ਕੱਦੂ ਕਰਨ ਤੋਂ ਬਗੈਰ ਕਾਸ਼ਤ ਕਰਕੇ ਕਾਮਯਾਬੀ ਦੀ ਕਹਾਣੀ ਲਿਖ ਦਿੱਤੀ ਹੈ। ਅੱਜ ਕਿਸਾਨ ਆਪਣੇ ਤਜਰਬਿਆਂ ਤੋਂ ਕਹਿ ਰਹੇ ਨੇ ਕਿ ਕੱਦੂ ਤੋਂ ਬਗੈਰ ਝੋਨੇ ਦੀ ਖੇਤੀ ਕਰਨ ਨਾਲ ਜਿੱਥੇ ਰਿਵਾਇਤੀ ਢੰਗ ਦੇ ਮੁਕਾਬਲੇ 30 ਤੋਂ 40% ਪਾਣੀ ਬਚਦਾ ਹੈ, ਉੱਥੇ ਝੋਨੇ ਦੀ ਫਸਲ 10-15 ਦਿਨ ਪਹਿਲਾਂ ਪੱਕਦੀ ਹੈ। ਬਰਸਾਤ ਦਾ ਵਾਧੂ ਪਾਣੀ ਧਰਤੀ ਹੇਠ ਜਰਿੰਦਾ ਹੈ। ਅਜਿਹੇ ਝੋਨੇ ਤੇ ਘੱਟ ਕੀੜੇ ਬਿਮਾਰੀਆਂ ਦਾ ਹਮਲਾ ਹੁੰਦਾ ਹੈ। ਇਸ ਵਿਧੀ ਨਾਲ ਹੋਣ ਵਾਲੇ ਫਾਇਦਿਆਂ ਬਾਰੇ ਜਾਣਦੇ ਹਾਂ। ਪਾਣੀ ਦੀ ਬਚਤ, ਖੇਤੀ ਦੇ ਖਰਚੇ ਘਟਦੇ ਨੇ, ਝੋਨਾ 10 ਦਿਨ ਪਹਿਲਾਂ ਹੀ ਪੱਕਦਾ ਹੈ। ਉੱਲੀ ਰੋਗ ਦਾ ਹਮਲਾ ਘਟਦਾ ਹੈ, ਮਸ਼ੀਨਰੀ ਦੀ ਘਸਾਈ ਬਚਦੀ ਹੈ, ਲੇਬਰ ਦੀ ਬਚਤ ਤੇ ਕੱਦੂ ਦਾ ਖਰਚਾ ਵੀ ਬਚਦਾ ਹੈ। ਭੂਮੀ ਦੀ ਸਿਹਤ ਵਿੱਚ ਸੁਧਾਰ ਤੇ ਉਪਜਾਊ ਸ਼ਕਤੀ ਵੱਧਦੀ ਹੈ। ਮੀਂਹ ਦੇ ਪਾਣੀ ਦਾ ਰੀਚਾਰਜ ਹੁੰਦਾ ਹੈ। ਪੰਜਾਬ ਵਿੱਚ ਝੋਨੇ ਦੀ DSR ਵਿਧੀ ਹੇਠ ਚਾਲੂ ਸਾਲ ਦੌਰਾਨ 5 ਲੱਖ ਏਕੜ ਰਕਬਾ ਲਿਆਉਣ ਦਾ ਟੀਚਾ ਮਿੱਥਿਆ ਗਿਆ ਹੈ। ਸਾਇੰਸਦਾਨ ਆਖਦੇ ਨੇ ਕਿ ਇਸ ਵਿਧੀ ਕਰਕੇ ਕਿਸਾਨਾਂ ਦਾ ਕੱਦੂ ਅਤੇ ਪਨੀਰੀ ਦੀ ਲਵਾਈ ਕਰਨ ਦੇ ਆਉਂਦੇ ਖਰਚ ਲਗਭਗ 3500 ਰੁਪਏ ਪ੍ਰਤੀ ਏਕੜ ਦੀ ਬਚਤ ਹੁੰਦੀ ਹੈ। ਸਰਕਾਰ ਵੱਲੋਂ ਇਸ ਸਾਲ ਦੌਰਾਨ ਅਜਿਹੇ ਕਿਸਾਨ ਜੋ ਕਿ ਝੋਨੇ ਦੀ ਸਿੱਧੀ ਬਿਜਾਈ ਨੂੰ ਅਪਣਾਉਣਗੇ, ਉਹਨਾਂ ਲਈ 1500 ਰੁਪਏ ਪ੍ਰਤੀ ਏਕੜ ਦੀ ਸਹਾਇਤਾ ਦੇਣ ਲਈ ਵੀ ਕਿਹਾ ਜਾ ਰਿਹਾ ਹੈ। ਦੇਸ਼ ਭਰ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੁਆਰਾ ਮਿਤੀ 29 ਮਈ ਤੋਂ 12 ਜੂਨ ਤੱਕ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਵੀ ਚਲਾਇਆ ਜਾ ਰਿਹਾ ਹੈ। ਇਸ ਦੌਰਾਨ ਖੇਤੀਬਾੜੀ ਮੰਤਰੀ ਮਿਤੀ 5 ਜੂਨ ਨੂੰ ਆਪਣੀ ਪੰਜਾਬ ਪਟਿਆਲਾ ਫੇਰੀ ਦੌਰਾਨ ਕਿਸਾਨ ਚੌਪਾਲ ਵਿੱਚ ਸ਼ਾਮਿਲ ਹੋਏ। ਉਹਨਾਂ ਨੇ ਇਸ ਮੌਕੇ ਤੇ ਝੋਨੇ ਦੀ ਸਿੱਧੀ ਬਿਜਾਈ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ। ਉਹਨਾਂ ਕਿਸਾਨ ਅਤੇ ਸਾਇੰਸਦਾਨਾਂ ਦਰਮਿਆਨ ਦੇ ਰਿਸ਼ਤੇ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਝੋਨੇ ਵਿੱਚ ਸਿੱਧੀ ਬਿਜਾਈ ਦੀ ਕਾਮਯਾਬੀ ਵਾਸਤੇ ਕਿਸਾਨਾਂ ਦੇ ਤਕਨੀਕ ਪ੍ਰਤੀ ਆਪਣੇ ਤਜਰਬਿਆਂ ਨੂੰ ਸਾਇੰਸਦਾਨਾਂ ਲਈ ਸਮਝਣ ਦੀ ਜ਼ਰੂਰਤ ਹੈ। ਖੇਤੀਬਾੜੀ ਸਾਇੰਸਦਾਨਾਂ ਵੱਲੋਂ ਕਿਸਾਨ ਦੇ ਸਿੱਧੀ ਬਿਜਾਈ ਪ੍ਰਤੀ ਤਜਰਬਿਆਂ ਨੂੰ ਪਰਖਦੇ ਹੋਏ ਸਿਫਾਰਸ਼ਾਂ ਦਾ ਰੂਪ ਦਿੱਤਾ ਜਾਣਾ ਜ਼ਰੂਰੀ ਹੈ।
मुझे बहुत खुशी है, यहाँ डायरेक्ट सीडिंग करके धान की खेती करने वाले किसान मौजूद, जिसके कारण पानी बहुत बचता है, कम समय में भी आ जाती है, तो खर्चा घटता है, मजदूरी घटती है।
ਉਹਨਾਂ ਧਰਤੀ ਹੇਠਲੇ ਪਾਣੀ ਅਤੇ ਕੁਦਰਤੀ ਵਸੀਲੇ ਬਚਾਉਣ ਲਈ ਇਸ ਝੋਨੇ ਦੀ ਸਿੱਧੀ ਬਿਜਾਈ ਤਕਨੀਕ ਨੂੰ ਸੂਬੇ ਦੀ ਬਿਹਤਰੀ ਲਈ ਫਾਇਦੇਮੰਦ ਦੱਸਿਆ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।